ਅਮਰੀਕਾ ਵਿੱਚ ਹਰਜਿੰਦਰ ਸਿੰਘ ਦੇ ਹਾਦਸੇ ਨੇ ਜਿੱਥੇ ਦੁਨੀਆ ਹਿਲਾ ਰੱਖੀ ਹੈ ਤੇ ਉੱਥੇ ਹੀ ਉਸ ਦੇ ਬਾਰੇ ਨਿਕਲ ਕੇ ਇੱਕ ਵੱਡੀ ਰਾਹਤ ਦੀ ਖਬਰ ਸਾਹਮਣੇ ਆ ਰਹੀ ਹੈ। ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਰਾਂ ਅਗਸਤ ਨੂੰ ਇਹ ਹਾਦਸਾ ਵਾਪਰਦਾ ਹੈ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਫਲੋਰੀਡਾ ਦਾ ਗਵਰਨਰ ਖੁਦ ਉਸ ਨੂੰ ਪ੍ਰਾਈਵੇਟ ਜੈਟ ਤੇ ਲੈਣ ਆਉਂਦਾ ਹੈ ਤੇ ਕੱਲ ਉਸ ਦੀ ਜੱਜ ਦੇ ਸਾਹਮਣੇ ਪੇਸ਼ੀ ਹੋਈ, ਜਿਸ ਦੇ ਵਿੱਚ ਇੱਕ ਪੰਜਾਬੀ ਟਰਾਂਸਲੇਟਰ ਕੁੜੀ ਸ਼ਾਮਲ ਕੀਤੀ ਗਈ, ਜੋ ਅੰਗਰੇਜ਼ੀ ਤੋਂ ਪੰਜਾਬੀ ਵਿੱਚ ਬਦਲ ਕੇ ਹਰਜਿੰਦਰ ਨੂੰ ਸਮਝਾ ਰਹੀ ਸੀ। ਤੇ ਵੱਡੀ ਗੱਲ ਇਹ ਰਹੀ ਕਿ ਜੱਜ ਨੇ ਹਰਜਿੰਦਰ ਨੂੰ ਪੇਸ਼ੀ ਦੌਰਾਨ ਬਿਲਕੁਲ ਚੁੱਪ ਰਹਿਣ ਦੇ ਲਈ ਕਿਹਾ ਤੇ ਜੇਕਰ ਉਹ ਬੋਲਿਆ ਤਾਂ ਜੱਜ ਉਸ ਦੇ ਖਿਲਾਫ ਜਾ ਸਕਦਾ ਹੈ। ਇਸ ਤੋਂ ਬਾਅਦ ਜੱਜ ਨੇ ਕਿਹਾ ਕਿ ਤੁਹਾਨੂੰ ਇਹ ਕੋਰਟ ਵਕੀਲ ਕਰਕੇ ਦਵੇ, ਤਾਂ ਉਸ ਨੇ ਕਿਹਾ ਕਿ ਉਹ ਅਗਲੀ ਪੇਸ਼ੀ ਤੇ ਆਪਣਾ ਪ੍ਰਾਈਵੇਟ ਵਕੀਲ ਕਰ ਲਵੇਗਾ। ਤੇ ਜੱਜ ਨੇ ਕਿਹਾ ਕਿ ਉਸ ਉੱਪਰ ਦੋ ਤਰ੍ਹਾਂ ਦੇ ਚਾਰਜਸ ਲੱਗੇ ਨੇ, ਇੱਕ ਵਹੀਕੂਲਰ ਹੋਮੋਸਾਈਡ ਤੇ ਦੂਜਾ ਮੈਨਸਲੋਟਰ। ਵਹੀਕੂਲਰ ਹੋਮੋਸਾਈਡ ਦੇ ਵਿੱਚ ਹੁੰਦਾ ਹੈ ਕਿ ਤੁਹਾਨੂੰ ਪਤਾ ਸੀ ਇਹ ਹਾਦਸਾ ਹੋ ਸਕਦਾ ਹੈ, ਤੁਸੀਂ ਜਾਣਬੁੱਝ ਕੇ ਇਹ ਸਭ ਚੀਜ਼ਾਂ ਕੀਤੀਆਂ, ਤੇ ਮੈਨਸਲੋਟਰ ਦੇ ਵਿੱਚ ਹੁੰਦਾ ਹੈ ਕਿ ਤੁਹਾਨੂੰ ਪਤਾ ਨਹੀਂ ਸੀ ਤੇ ਤੁਸੀਂ ਅਣਜਾਣਪੁਣੇ ਜਾਂ ਤੁਹਾਨੂੰ ਰੂਲ ਨਹੀਂ ਪਤਾ ਸੀ, ਇਸ ਕਰਕੇ ਇਹ ਹਾਦਸਾ ਹੋਇਆ। ਤੇ ਹੁਣ ਹਰਜਿੰਦਰ ਦੇ ਵਕੀਲ ਕੋਰਟ ਦੇ ਵਿੱਚ ਮੈਨਸਲੋਟਰ ਦੇ ਤਹਿਤ ਜੱਜ ਨੂੰ ਇਹ ਬੇਨਤੀ ਕਰਨਗੇ ਕਿ ਇਹ ਹਾਦਸਾ ਜਾਣਬੁੱਝ ਕੇ ਨਹੀਂ ਕੀਤਾ ਗਿਆ, ਉਸ ਨੂੰ ਇਹ ਹਾਦਸੇ ਦਾ ਅੰਦਾਜ਼ਾ ਵੀ ਨਹੀਂ ਸੀ ਤੇ ਇਸ ਹਾਦਸੇ ਨੂੰ ਲਾਪਰਵਾਹੀ ਮੰਨਿਆ ਜਾਵੇ ਤੇ ਉਸ ਦੀ ਸਜ਼ਾ ਵਾ ਜਾਂ ਉਸ ਨੂੰ ਮਾਫ ਕੀਤਾ ਜਾਵੇ। ਤੇ ਦੂਜੀ ਧਿਰ ਜੋ ਉਸ ਦੇ ਵਿਰੋਧ ਵਿੱਚ ਹੈ, ਉਹ ਉਸ ਨੂੰ ਵਹੀਕੂਲਰ ਹੋਮੋਸਾਈਡ ਸਾਬਤ ਕਰਨ ਦੀ ਕੋਸ਼ਿਸ਼ ਕਰਨਗੇ ਤੇ ਇਸ ਵਹੀਕੂਲਰ ਹੋਮੋਸਾਈਡ ਐਕਟ ਦੇ ਵਿੱਚ ਹੁੰਦਾ ਹੈ ਕਿ ਜੱਜ ਉਸ ਨੂੰ ਕੜੀ ਤੋਂ ਕੜੀ ਸਜ਼ਾ ਦੇ ਸਕਦਾ ਹੈ। ਤਾਂ ਹੁਣ ਰਾਹਤ ਦੀ ਖਬਰ ਇਹ ਸਾਹਮਣੇ ਆਈ ਹੈ ਤੇ ਕਿਹਾ ਜਾ ਰਿਹਾ ਹੈ ਮੈਨਸਲੋਟਰ ਚਾਰਜ ਦੇ ਚਾਰਜਸ ਦੇ ਤਹਿਤ ਹਰਜਿੰਦਰ ਨੂੰ ਇੱਕ ਜਾਨ ਦੀ ਬਾਰਾਂ ਸਾਲ, ਕੁੱਲ ਛੱਤੀ ਸਾਲ ਸਜ਼ਾ ਬਣਦੀ ਹੈ, ਉਹ ਹੋ ਸਕਦੀ ਹੈ ਤੇ ਤਿੰਨ ਜਾਨਾਂ ਦੀ ਟੋਟਲ ਹੀ ਬਾਰਾਂ ਸਾਲ ਸਜ਼ਾ ਜੱਜ ਦੇ ਵੱਲੋਂ ਦਿੱਤੀ ਜਾ ਸਕਦੀ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਚਾਰਜਸ ਦੇ ਤਹਿਤ ਹੋ ਸਕਦਾ ਹੈ ਜੱਜ ਹਰਜਿੰਦਰ ਨੂੰ ਅੱਠ ਸਾਲ ਦੀ ਸਜ਼ਾ ਦੇਵੇ, ਪਰ ਉਸ ਦੀ ਅਗਲੀ ਪੇਸ਼ੀ ਕੱਲ ਯਾਨੀ ਕਿ ਛੱਬੀ ਤਰੀਕ ਨੂੰ ਹੈ। ਅਸਲ ਵਿੱਚ ਕੱਲ ਹੀ ਪਤਾ ਲੱਗੇਗਾ ਕਿ ਜੱਜ ਉਸ ਨੂੰ ਕਿੰਨੇ ਸਾਲ ਦੀ ਸਜ਼ਾ ਸੁਣਾਉਂਦਾ ਹੈ ਜਾਂ ਉਸ ਨੂੰ ਮਾਫ ਕਰਦਾ ਹੈ। ਤੇ ਬਾਕੀ ਕਿਰਪਾ ਕਰਕੇ ਤੁਸੀਂ ਪਟੀਸ਼ਨ ਜ਼ਰੂਰ ਦਾਇਰ ਕਰੋ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।